ਪੰਜਾਬ ਵਿੱਚ ਆਏ ਦਿਨ ਹੀ ਚਾਈਨਾ ਡੋਰ ਨੂੰ ਲੈ ਕੇ ਬੜਾ ਵਿਵਾਦ ਛਿੜਿਆ ਰਹਿੰਦਾ ਹੈ, ਕਿਉਂਕਿ ਚਾਈਨਾ ਡੋਰ ਕਾਰਨ ਬਹੁਤ ਸਾਰੀਆਂ ਦੁਰਘਟਨਾਵਾਂ ਹੋ ਰਹੀਆਂ ਨੇ। ਜਿਸ ਤਰ੍ਹਾਂ ਬੱਚੇ ਪਤੰਗ ਚੜਾਉਣ ਵੇਲੇ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹਨ ਤਾਂ ਉਹ ਰਾਹਗੀਰਾਂ ਦੇ ਗਲਾਂ ਵਿੱਚ ਪੈ ਕੇ ਉਹਨਾਂ ਦੇ ਨੁਕਸਾਨ ਦਾ ਕਾਰਨ ਬਣਦੀਆਂ ਹਨ। ਇਸੇ ਉੱਪਰ ਕਾਰਵਾਈ ਪਾਉਣ ਦੇ ਤਹਿਤ ਲੁਧਿਆਣਾ ਦੇ ਥਾਣਾ ਨੰਬਰ ਪੰਜ ਦੀ ਪੁਲਿਸ ਨੇ ਬੱਸ ਸਟੈਂਡ ਦੇ ਨਜ਼ਦੀਕ ਨਾਕੇਬੰਦੀ ਕਰਕੇ ਇੱਕ ਸੌ ਤਰਵੰਜਾ ਗੱਟੇ ਚਾਈਨਾ ਡੋਰ ਲਿਜਾ ਕੇ ਵੇਚਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਇਸ ਸਫਲਤਾ ਤੋਂ ਬਾਅਦ ਉਨ- ਉਹਨਾਂ ਨੇ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਉਹਨਾਂ ਨੇ ਪੰਦਰਾਂ ਦਿਨ ਤੋਂ ਪਹਿਲਾਂ ਤੋਂ ਇਹ ਸਭ ਚਾਈਨਾ ਡੋਰ ਵੇਚਣ ਵਾਲਿਆਂ ਉੱਪਰ ਸਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਸੀ, ਜਿਸ ਦੌਰਾਨ ਉਹਨਾਂ ਨੂੰ ਇੱਕ ਸੌ ਤਰਵੰਜਾ ਗੱਟੇ ਚਾਈਨਾ ਡੋਰ ਬਰਾਮਦ ਹੋਈ ਹੈ। ਇਸ ਬਾਬਤ ਉਹਨਾਂ ਨੇ ਹੋਰ ਲੋਕਾਂ ਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਜਾਰੀ ਕੀਤੀ ਹੈ ਤੇ ਪੜਤਾਲ ਜਾਰੀ ਹੈ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਗੁਰਪ੍ਰੀਤ ਸਿੰਘ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਕੰਮ ਕਰਦੇ ਹੋਏ ਅੱਜ ਸਿਵਲ ਲਾਈਨ ਸਬ ਡਿਵੀਜ਼ਨ ਦੇ ਵਿੱਚ ਥਾਣਾ ਪੰਜ ਨੰਬਰ ਡਿਵੀਜ਼ਨ ਦੀ ਚੌਂਕੀ ਬੱਸ ਸਟੈਂਡ, ਜਿਨ੍ਹਾਂ ਦੇ ਇੰਚਾਰਜ ਏਐਸਆਈ ਗੁਰਚਰਨਜੀਤ ਸਿੰਘ ਹੈਗੇ ਆ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ। ਉਹਨਾਂ ਨੇ ਫਿਰ ਏਐਸਆਈ ਤਜਿੰਦਰ ਸਿੰਘ ਨਾਲ ਬੱਸ ਸਟੈਂਡ ਦੇ ਬਾਹਰ ਨਾਕਾ ਲਗਾਇਆ। ਇਨਫੋਰਮੇਸ਼ਨ ਇਹ ਮਿਲੀ ਵੀ ਜਿਹੜੀ ਇਹ ਚਾਈਨੀਜ਼ ਡੋਰ ਹੈ, ਜਿਹੜੀ ਕਿ ਅੱਜ ਕੱਲ੍ਹ ਬੜੀ ਜਾਨਲੇਵਾ ਸਾਬਿਤ ਹੋ ਰਹੀ ਹੈ, ਇਹਦੇ ਲਈ ਲੋਕਾਂ ਦੀ ਜਾਨ ਮਾਲ ਵੀ ਖਤਰੇ ਦੇ ਵਿੱਚ ਹੈਗਾ। ਉਹ ਵਿਚਾਰੇ ਕੋਈ ਵੀ ਸਕੂਟਰ ਮੋਟਰਸਾਈਕਲ 'ਤੇ ਜਾਂਦੇ ਆ, ਕੋਈ ਬੱਚੇ ਨਾਲ ਜਾ ਰਿਹਾ, ਕੋਈ ਵਾਈਫ ਨਾਲ ਜਾ ਰਿਹਾ, ਅਤੇ ਡੋਰ ਉਹਨਾਂ ਦੇ ਫਿਰ ਜਾਂਦੀ ਹੈ, ਜਿਹਦੇ ਨਾਲ ਕਈਆਂ ਨੇ ਆਪਣੀਆਂ ਅੱਖਾਂ ਤੱਕ ਗਵਾ ਲਈਆਂ, ਜ਼ਬਾਨਾਂ ਤੱਕ, ਔਰ ਚਿਹਰੇ ਦੀ ਵੀ ਬਣਾਵਟ ਉਹਨਾਂ ਦੀ ਵਿਗੜ ਗਈ ਹੈ ਔਰ ਬੜੀ ਮੁਸ਼ਕਲ ਜਾਨ ਬਚੇ ਆ ਅਤੇ ਕਈਆਂ ਦੀ ਤਾਂ ਡੈਥ ਵੀ ਹੋ ਗਈ ਹੈ। ਅਤੇ ਇਸ ਮੁਹਿੰਮ 'ਤੇ ਅਸੀਂ ਇੱਕ ਇਸ ਪਾਸੇ ਇੱਕ ਡਰਾਈਵ ਚਲਾਈ ਹੋਈ ਸੀ ਚਾਈਨੀਜ਼ ਡੋਰ ਫੜਨ ਲਈ, ਅਤੇ ਇਹ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਉਹਦੇ ਤਹਿਤ ਇਹਨਾਂ ਨੇ ਇੱਕ ਇਨੋਵਾ ਗੱਡੀ ਪੀ ਬੀ ਗਿਆਰਾਂ ਬੀ ਡਬਲਿਊ ਚੌਂਤੀ ਚੌਂਤੀ ਨੂੰ ਰੋਕਿਆ ਅਤੇ ਉਹਦੇ ਵਿੱਚੋਂ ਹਿੰਮਤ ਕੁਮਾਰ ਉਰਫ ਮੋਹਿਤ ਨਾਮ ਦੇ ਇੱਕ ਲੜਕੇ ਨੂੰ ਕਾਬੂ ਕੀਤਾ, ਜੋ ਧਾਂਦਰਾ ਰੋਡ ਦਾ ਰਹਿਣ ਵਾਲਾ। ਦੂਸਰਾ ਇਹਦੇ ਨਾਲ ਇੱਕ ਨੀਰਜ ਸੀਗਾ, ਉਹ ਮੌਕੇ ਤੋਂ ਭੱਜ ਗਿਆ। ਇਹਨਾਂ ਦੀ ਗੱਡੀ ਨੂੰ ਵੀ ਕਬਜ਼ੇ 'ਚ ਅਸੀਂ ਲੈ ਲਿਆ ਅਤੇ ਉਹਦੇ ਵਿੱਚੋਂ ਪੰਜਾਹ ਗੱਟੂ ਜਿਹੜੇ ਚਾਈਨੀਜ਼ ਡੋਰ ਦੇ ਬਰਾਮਦ ਹੋਏ ਆ। ਇਹਨਾਂ ਦੇ ਖਿਲਾਫ ਅਸੀਂ ਕੇਸ ਰਜਿਸਟਰਡ ਕਰ ਦਿੱਤਾ ਆ। ਅਤੇ ਇੱਥੇ ਮੈਂ ਇੱਕ ਹੋਰ ਚੀਜ਼ ਥੋੜ੍ਹੀ ਮੈਂਸ਼ਨ ਕਰਨੀ ਚਾਹੂੰਗਾ ਕਿ ਵੀ ਪੰਦਰਾਂ ਦਿਨਾਂ ਦੇ ਵਿੱਚ, ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਬੱਸ ਸਟੈਂਡ ਚੌਂਕੀ ਇੰਚਾਰਜ ਨੇ ਬਹੁਤ ਹੀ ਵਧੀਆ ਇਸ ਡਰਾਈਵ 'ਤੇ ਕੰਮ ਕੀਤਾ ਹੈ। ਇਹਨਾਂ ਨੇ ਪਹਿਲਾਂ ਬੱਤੀ ਗੱਟੂ ਔਰ ਉਸ ਤੋਂ ਪਹਿਲਾਂ ਹੀ ਹਫ਼ਤਾ ਕੁ ਪਹਿਲਾਂ ਹੀ ਇਕਹੱਤਰ ਗੱਟੂ ਪਕੜੇ ਸੀ। ਇਸ ਤਰ੍ਹਾਂ ਟੋਟਲ ਇਹਨਾਂ ਦੀ ਰਿਕਵਰੀ ਵਿਦਇਨ ਫਿਫਟੀਨ ਡੇਜ਼ ਜਿਹੜੀ ਹੈ, ਉਹ ਇੱਕ ਸੌ ਤਰਵੰਜਾ ਚਾਈਨੀਜ਼ ਗੱਟੂਆਂ ਦੀ ਹੋ ਚੁੱਕੀ ਹੈ।
ਸਰ, ਇਹ ਪਹਿਲਾਂ ਵੀ ਵੇਚਦੇ ਰਹੇ ਕਿ?
ਨਹੀਂ, ਇਹਦੇ 'ਤੇ ਪਹਿਲਾਂ ਕੋਈ ਕੇਸ ਰਜਿਸਟਰਡ ਨਹੀਂ ਹੈਗਾ ਜੀ।
SMZ news Punjab ਲਈ ਲੁਧਿਆਣਾ ਤੋਂ ਲਖਵੀਰ ਸਿੰਘ ਦੀ ਰਿਪੋਰਟ।